ਟੈਸਟ ਕਰਕੇ ਵੇਖ ਨੀ ਸੋਹਣੇ ਵਾਲੇ।
ਲਓ ਜੀ, ਇੱਧਰ ਬਿਸਕੁਟ ਆਪਣੇ ਤਿਆਰ ਬਰ ਤਿਆਰ ਹੋਏ। ਤੂੰ ਕਹਿੰਦੀ ਆਟਾ ਘਟ ਜਾਣਾ।
ਹਾਂ, ਜਿੰਨੇ ਕੁ ਬਣੇ ਓਨੇ ਕੁ ਲੈ ਕੇ ਘਰੇ ਰੱਖਿਓ ਨਹੀਂ ਭੱਜ ਕੇ।
ਲੈ ਵੀ ਬੇਬੇ, ਅੱਜ ਕੀ ਕਢਾ ਕੇ ਲਿਆਉਣਾ?
ਬਿਸਕੁਟ ਕਢਾ ਕੇ ਲਿਆਉਣੇ, ਆਟਾ ਛਾਨਣ ਲੱਗੀ ਆ ਬਿਸਕੁਟਾਂ ਤੇ।
ਚਲੋ ਜੀ, ਜਾਣ ਦੋ ਫਿਰ, ਚੱਕ ਦੋ ਕੰਮ ਨੂੰ।
ਹਾਂ, ਚੱਕਦਾ ਕੰਮ ਨੂੰ।
ਚੱਕ ਦੋ ਜੀ, ਚੱਕ ਦੋ। ਇਹ ਬੇਬੇ ਅੱਧਾ ਤੇ ਉਵੇਂ ਹੀ ਰਹਿ ਗਿਆ ਜੀ।
ਕੋਈ ਨੀ ਕੋਈ।
ਭੈਣ ਜੀ, ਤੁਸੀਂ ਵੀ ਆ ਗਏ ਜੀ?
ਆ ਗਏ। ਮੈਂ ਕਿਹਾ ਤੁਹਾਨੂੰ ਤੋਰਾਂ, ਪਹਿਲੀ ਵਾਰੀ ਕਹਿ ਕੇ ਲਵਾ ਲਾਈ ਆ ਉਹਨਾਂ ਤੋਂ।
ਲਓ ਜੀ, ਸੁਬਾਹ ਦੇ ਸਾਢੇ ਛੇ ਹੋ ਚੁੱਕੇ। ਉਹ ਕਹਿੰਦੇ ਵੀਰ ਜੀ ਜਲਦੀ ਜਲਦੀ ਆ ਜਾਓ, ਪਹਿਲੀ ਵਾਰੀ ਤੁਹਾਡੀ ਆ।
ਲੈ ਬੇਬੇ ਤੂੰ ਪਾਈ ਚੱਲ।
ਬੇਬੇ, ਕਿੰਨੇ ਕਿਲੋ ਕਢਾਉਣੇ ਭਾਵੇਂ?
ਇਹ ਤੁਹਾਡੀ ਮਨਸ਼ਾ, ਜਿੰਨੇ ਮਰਜ਼ੀ ਕਢਾ ਲਓ।
ਤੇ ਬਿਸਕੁਟ ਕਢਾ ਕੇ ਆਪਾਂ ਦੇ ਕੇ ਕਿੰਨਾਂ ਨੂੰ ਆਉਣੇ ਆ?
ਤੇਰੀ ਭੂਆ ਨਾਲ ਦੇ ਆਵਾਂ, ਕੁਛ ਆਪ ਖਾਵਾਂਗੇ।
ਜ਼ਿਆਦਾ ਆਪਾਂ ਰੱਖਾਂਗੇ ਕਿ ਭੂਆ?
ਜਿਆਦੇ ਆਪਾਂ ਰੱਖੋ, ਉਹਨਾਂ ਦੇ ਦੋ ਦੋ ਕਿਲੋ ਹੀ ਦੇਣੇ ਆ। ਹਾਂ,
ਲਓ ਜੀ, ਬਾਅਦ ਚ ਸੌਣ ਦਾ ਸੰਧਾਰਾ ਲੈ ਕੇ ਕਿੱਥੇ ਜਾਣਾ ਆਪਾਂ ਬੇਬੇ?
ਜਾਵਾਂਗੇ। ਪਹਿਲਾਂ ਤਾਂ ਆਪਾਂ ਜਾਵਾਂਗੇ ਫਿਰੋਜ਼ਪੁਰ, ਉੱਥੇ ਬਣਾ ਕੇ ਕੰਮ ਕਾਰ ਆਪਦਾ ਕਰਕੇ ਫੇਰ ਆਵਾਂਗੇ, ਫੇਰ ਝੋਲੇ ਜਾਵਾਂਗੇ ਮਗਰੋਂ।
ਅੱਛਾ, ਠੀਕ ਆ। ਲਓ ਜੀ, ਬੇਬੇ ਦੀ ਫਰਮਾਇਸ਼ ਤੇ ਬੇਬੇ ਦਾ, ਬੇਬੇ ਵਾਕਿਆ ਤੇਰੇ ਛੋਟੀ ਭੂਆ ਨਾਲ ਜ਼ਿਆਦਾ ਪਿਆਰ ਆ।
ਹਾਂ, ਕੱਲ ਤਾਂ ਵੱਡੀ ਦਾ ਵੀ ਆਇਆ ਸੀ ਤੇ ਫੋਨ ਨੇ ਬਗਾ- ਆਵਾਜ਼ ਹੀ ਨਹੀਂ ਆਈ।
ਕੀ ਕਹਿੰਦਾ ਫੋਨ?
ਫੋਨ ਨੇ ਕੀ ਆਖਣਾ, ਬਸ ਵਧਾਈਆਂ ਦਿੱਤੀਆਂ ਤੇ ਬੰਦ ਹੋ ਗਿਆ। ਹਰ ਬੇਅੰਤ ਦਾ ਸੀਗਾ, ਆਵਾਜ਼ ਹੀ ਨਹੀਂ ਆਈ।
ਅੱਛਾ ਅੱਛਾ
ਹੋਰ ਹਾਂ, ਜਮਾਂ ਆਵਾਜ਼ ਹੀ ਨਹੀਂ ਆਈ
ਉਹਨਾਂ ਦਾ ਰੇਂਜ ਨਹੀਂ ਨਾ ਆਉਂਦੀ ਤੇਰੀ ਵੱਡੀ ਭੂਆ ਕੇ।
ਆ ਮੰਮੀ, ਕਿੰਨੇ ਕਿਲੋ ਆਟਾ ਛਾਣ ਲਿਆ ਜੀ?
ਬੇਅੰਤ।
ਛੇ ਕਿਲੋ ਦੇ ਹਿਸਾਬ ਨਾਲ ਆਪਾਂ ਕਢਾਉਣੇ ਆ ਤੇ ਚਾਰ ਕਿਲੋ ਹਜੇ ਠਹਿਰ ਕੇ ਕਢਾ ਲਾਂਗੇ।
ਜਿਵੇਂ ਟੋਟਲ ਦਸ ਕਿਲੋ, ਛੇ ਕਿਲੋ ਹੁਣ ਤੇ ਚਾਰ ਕਿਲੋ ਬਾਅਦ ਚੋਂ, ਠੀਕ ਆ ਬੇਬੇ?
ਦਸ ਕਿਲੋ,
ਹਾਂਜੀ ਹਾਂਜੀ।
ਤੇ ਆਟਾ ਕਿੰਨਾ ਏ?
ਕਿਉਂਕਿ ਹੁਣ ਆਇਆ ਨਾ
ਆਟਾ ਤਾਂ ਜੋਖੇ ਹੀ ਪਤਾ ਲੱਗੂਗਾ, ਅੰਦਾਜ਼ਾ ਹੀ ਹੈ ਜੇ ਤਾਂ। ਜੇ ਪੰਜ ਛੇ ਕੇ ਪੰਜ ਛੇ ਕੁ ਕਿਲੋ ਹੋਊ।
ਅੰਦਾਜ਼ਾ ਵੀ ਛੇ ਛੇ ਕਿਲੋ ਲੱਗਦਾ।
ਸਾਉਣ ਦੇ ਮਹੀਨੇ ਵੀਰ ਸੰਧਾਰੇ ਲਿਆਉਂਦੇ ਨੀ, ਵੱਡੀਆਂ ਭੈਣਾਂ ਦੇ ਵੀਰ ਸੰਧਾਰੇ ਲਿਆਉਂਦੇ ਨੀ, ਵੱਡੀਆਂ ਭੈਣਾਂ ਦੇ।
ਪਹਿਲਾਂ ਬੇਬੇ ਬਿਸਕੁਟ ਕਢਾ ਲਈਏ, ਫਿਰ ਆਪਾਂ ਸੰਧਾਰੇ ਵੀ ਦੇ ਆਵਾਂਗੇ।
ਇਹ ਤਾਂ ਬ- ਸੰਧਾਰਾ ਤਾਂ ਬਣ ਗਿਆ।
ਓਏ ਬੇਬੇ, ਉਹਨਾਂ ਨੂੰ ਬੇਬੇ ਉਹਨਾਂ ਨੂੰ ਸਮਾਨ ਹੀ ਦੇ ਆਉਣੇ, ਉਹਨਾਂ ਕੋਲ ਆਲੂ ਸਮਾਨ ਦੇਤਾ, ਕਢਾਈ ਲਿਆਇਓ।
ਜਦੋਂ ਨੀ ਧਰ ਲਈ, ਜਦੋਂ ਨੀ ਧਰ ਲਈ। ਹਾਂ, ਆਹੋ, ਤੇ ਕੱਟ ਜਾਓ, ਕਢਾਈ ਦੇ ਜਾਂਗੇ, ਚੱਲ ਕੋਈ ਨਹੀਂ।
ਹਾਂਜੀ ਭੈਣ ਜੀ, ਗੱਡੀ ਕਿੱਧਰ ਨੂੰ ਜਾ ਰਹੀ ਆ ਹੁਣ?
ਇਹ ਬਿਸਕੁਟ ਵਾਲੀ ਦੁਕਾਨ ਤੇ ਜਾ ਰਹੀ ਆ।
ਤੇ ਰਾਹ 'ਚ ਕੋਈ ਬ੍ਰੇਕ ਲੱਗੂ ਕਿ ਨਹੀਂ?
ਨਹੀਂ ਕਾ ਉੱਥੇ ਕਾਹਦੀ ਬ੍ਰੇਕ? ਆਪਾਂ ਕਿਹੜਾ ਚੰਡੀਗੜ੍ਹ ਜਾਣਾ, ਜਾਣਾ ਤਾਂ ਇੱਥੇ ਗੋਗੋਆਣੀ ਆ।
ਚੰਡੀਗੜ੍ਹ ਬੜਾ ਚੇਤੇ ਆਉਣਾ ਤੁਹਾਨੂੰ।
ਹਾਂ, ਨਜ਼ਾਰੇ ਆ ਨਾ ਚੰਡੀਗੜ੍ਹ ਤੇ, ਆਤੇ ਤਾਂ ਨਹੀਂ ਭੁੱਲਦੇ।
ਸੋ ਸਮਾਨ ਸੱਜਣੋ ਸਾਰਾ ਆਪਾਂ ਰੱਖ ਲਿਆ, ਦੁੱਧ ਦੁੱਧ ਵੀ ਲੈ ਲਿਆ, ਚੱਕ ਲਿਆ ਜੀ, ਘਿਓ ਵੀ, ਖੰਡ ਵੀ, ਜੋ ਜੋ ਚੀਜ਼ਾਂ ਪੈਣੀਆਂ ਸਾਰੀਆਂ ਜੜੀ ਬੂਟੀਆਂ ਆਪਾਂ ਚੱਕ ਲਈਆਂ ਜੀ।
ਚੱਕ ਲੀਆਂ ਜਿਹੜੀਆਂ ਜਿਹੜੀਆਂ ਬਿਸਕੁਟ ਵਾਲਿਆਂ ਨੇ ਪਾਉਣੀਆਂ।
ਸੋ ਸੱਜਣੋ, ਪਹਿਲੀ ਵਾਰੀ ਆਪਣੀ ਆ, ਤੁਹਾਨੂੰ ਦੱਸ ਦਈਏ।
ਅੱਛਾ,
ਹਾਂ, ਪਹਿਲੀ ਵਾਰੀ। ਸਵੇਰ ਸਵੇਰ ਫੋਨ ਆ, ਵੀਰ ਜੀ ਆ ਰਹੇ। ਮੈਂ ਕਿਹਾ ਵੀਰੇ ਪੰਜਾਂ ਮਿੰਟਾਂ ਵਿੱਚ ਆ ਗਏ, ਭਾਵੇਂ ਅਸੀਂ ਅੱਧਾ ਘੰਟਾ ਹੀ ਲਾਤਾ।
ਨਹੀਂ ਤੇ ਕੱਲ ਤਾਂ ਆਂਦੇ ਸੀਗੇ ਆਥਣੇ ਆ ਜੀ ਬਾਰਾਂ ਵਜੇ ਤੋਂ ਬਾਅਦ।
ਬੇਬੇ, ਕੱਲ ਫਿਰ ਆਪਣਾ ਨਹੀਂ ਨਾ ਟਾਈਮ ਸੀ।
ਵਾਰੀ ਬਹੁਤ ਸੀ ਨਾ, ਆਪਣੇ ਬਿਸਕੁਟ ਵਾਹਵਾ ਸੀ ਨਾ। ਹਾਂ,
ਪਹਿਲਾਂ ਆਪਾਂ ਸੱਜਣੋ ਦਸ ਕਿਲੋ ਕਢਾਉਣੇ ਸੀ। ਦਸ ਕਿਲੋ ਅਸੀਂ ਸੋਚਿਆ ਕਿ ਛੇ ਕਿਲੋ ਕਢਾ ਲਾਂਗੇ, ਦੋ ਕਿਲੋ ਭੂਆ ਉਹਨਾਂ ਨੂੰ ਦੇ ਦਾਂਗੇ, ਦੋ ਦੂਸਰੀ ਭੂਆ ਨੂੰ ਤੇ ਦੋ ਆਪਾਂ ਰੱਖ ਲਾਂਗੇ, ਚਾਰ ਕਿਲੋ ਆਪਾਂ ਬਾਅਦ ਚੋਂ ਕਢਾ ਲਾਂਗੇ। ਠੀਕ ਹੈ?
ਠੀਕ ਆ।
ਕਿਵੇਂ
welcome.
ਕਿਵੇਂ ਕੰਮ ਕੀ?
ਕੰਮ ਗੁੱਡ ਹੈ।
ਅੱਛਾ, ਗੋਡੇ ਆ ਬੇਬੇ, ਗੋਡ ਗੋਡ ਕਰਦੀ ਰਹਿੰਦੇ ਆ।
ਹਾਂ, ਬਿਸਕੁਟਾਂ ਦਾ ਆਪਣਿਆਂ ਦਾ ਗੁੱਡ ਗੁੱਡ। ਹਾਂ।
ਕੰਮ ਗੁੱਡ ਆ ਆਪਣਾ। ਅਜੇ ਬੈਂਡ ਬਾਜਾ ਆਏ ਨੇ ਆਉਣਾ ਕਿ ਉੱਤਰ ਜਾ ਹੁਣ ਥੱਲੇ ਬਿਸਕੁਟ ਵਾਲੀ ਦੁਕਾਨ ਤੇ ਚੱਲ ਗਏ
ਉੱਤਰ ਉੱਤਰ ਚਲੋ ਜੀ, ਸਮਾਨ ਕੱਢ ਕੇ ਪਹੁੰਚ ਚੁੱਕੇ ਬਿਸਕੁਟ ਵਾਲੀ ਦੁਕਾਨ ਦੇ ਬਾਹਰ।
ਸਮਾਨ ਕੱਢ। ਹੋਰ ਤੇ ਗੱਡੀ ਬਾਹਲੀ ਲੇਟ ਗਾਹ ਲਾਤੀ ਆ ਤੂੰ।
ਚਲੋ ਬੇਬੇ। ਬੇਬੇ ਇਹ ਕਹਿੰਦੇ ਤੁਸੀਂ ਲੇਟ ਹੋ ਗਏ ਆ।
ਹਾਂਜੀ। ਚੱਲ ਕੋਈ ਨਹੀਂ, ਬਿਸਕੁਟ ਕੁਛ।
ਇੱਕ ਵਾਰੀ ਪਹਿਲਾਂ ਆ ਗਈ ਆਪਣੇ ਤੋਂ, ਧੋਖਾ ਧੋਖਾ ਕਰ ਗਏ ਆਪ।
ਅੱਛਾ, ਇੱਕ ਬ- ਪਹਿਲਾਂ ਆਪਾਂ ਤੋਂ ਵੀ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨੀ, ਉਹ ਵੀ ਕੱਢਣੀ ਹੈ ਕੋਈ।
ਲਓ ਜੀ, ਗਰਮਾ ਗਰਮ ਬਿਸਕੁਟ। ਬੇਬੇ ਵੇਖ ਲਾ, ਤੂੰ ਕਹਿੰਦੀ ਆਟਾ ਘਟ ਜਾਣਾ, ਹੁਣ ਕਿੰਨਾ ਹੋ ਗਿਆ?
ਨਹੀਂ, ਮੈਂ ਤਾਂ ਆਖਿਆ ਸੀ ਜ਼ਿਆਦੇ ਹੋ ਜਾਣਾ ਆ ਸੱਚ, ਮੈਂ ਆਖਿਆ ਥੋੜਾ ਨਾ ਹੋਵੇ ਤੁਹਾਨੂੰ।
ਕਿੰਨਾ ਹੋ ਗਿਆ ਆਟਾ ਹੁਣ?
ਅੱਠ ਕਿਲੋ, ਪੌਣੇ ਅੱਠ ਕਿਲੋ ਹੋ ਗਿਆ।
ਅੱਠ ਕਿਲੋ ਹੋ ਗਿਆ ਜੀ।
ਹਾਂਜੀ।
ਲਓ ਜੀ, ਉਹ ਪਹਿਲਾਂ ਕਿਸੇ ਹੋਰ ਦੇ ਬਿਸਕੁਟ ਅੰਕਲ ਜੀ ਦੇ ਕੱਢ ਰਹੇ ਨੇ। ਵੀਰੇ ਸਭ ਤੋਂ ਪਹਿਲਾਂ ਕੀ ਪਾਵਾਂਗੇ? ਖੰਡ। ਸਭ ਤੋਂ ਪਹਿਲਾਂ ਪਾਊਗੀ ਬੂਰਾ ਖੰਡ। ਲਓ ਵੀ ਸੱਜਣੋ, ਖੰਡ ਵੀ ਪਾ ਲਈ, ਦੇਸੀ ਘਿਓ ਵੀ ਪਾ ਲਿਆ ਤੇ ਹੁਣ ਪਾਦਾ ਜੀ ਦੁੱਧ। ਪਹਿਲਾਂ ਦੋ ਕਿਲੋ ਆਟੇ ਦਾ ਬਣਾਵਾਂਗੇ, ਫਿਰ ਆਪਾਂ ਬਣਾਵਾਂਗੇ ਚਾਰ ਕਿਲੋ ਵੀਰੇ। ਲਓ ਜੀ, ਹੁਣ ਕਰਤਾ ਜੀ ਬੇਬੇ, ਕੀ ਮਿਕਸ ਕਰਤਾ ਜੀ?
ਹੁਣ ਖੰਡ ਤੇ ਆਟਾ ਤੇ ਘਿਓ ਮਿਕਸ ਕਰਦਾ ਆ ਕਰ ਲਿਆ ਨਾ, ਆਟਾ ਤੇ ਖੰਡ ਤੇ ਘਿਓ ਮਿਕਸ ਕਰ ਲਿਆ।
ਆਟਾ ਹੈ।
ਖੰਡ ਤੇ ਆਟਾ ਤੇ ਘਿਓ ਮਿਕਸ ਕਰ ਲਿਆ, ਦੁੱਧ ਪਾ ਲਿਆ।
ਹਾਂ,
ਹੁਣ ਉਹ ਮਸ਼ੀਨ 'ਚ ਪਾ ਦਿੱਤੇ ਤੇ ਹੁਣ ਬਿਸਕੁਟ ਬਣ
ਲਓ ਜੀ, ਹੁਣ ਬਣ ਗਏ ਬਿਸਕੁਟ।
ਹੁਣ ਬਿਸਕੁਟ ਬਣ
ਘੁਮਾ ਦੋ ਕਰਾਂ ਦੀ ਵੀਰੇ ਚਕਰੀਆਂ ਆਈਆਂ। ਲਓ ਜੀ, ਸ਼ੁਰੂ ਕਰਾਂਗੇ, ਸ਼ੁਰੂ ਕਰ।
ਕਰਤੇ।
ਵੀਰੇ ਦੇ ਹੱਥ ਕਿਹੜਾ ਮਸ਼ੀਨ ਨਾਲ ਘੱਟ ਆ, ਫਟਾਫਟ ਐ ਬੇਬੇ।
ਇਹ ਮਸ਼ੀਨ ਨਾਲ ਚੱਲ ਜਾਂਦੇ ਆ, ਤਾਂ ਹੀ ਗੱਡੀ ਚੱਲਦੀ ਆ।
ਸਹੀ ਗੱਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਿੰਨੀਆਂ ਟਰੇਆਂ ਜਿਹੀਆਂ ਬਣਾ ਕੇ ਰੱਖ ਵੀ ਦਿੱਤੀਆਂ ਮਿੰਟ ਬਾਅਦ।
ਲਓ ਵੀ ਸੱਜਣੋ, ਇੱਧਰ ਆਪਣੇ ਬਿਸਕੁਟ ਤਿਆਰ ਹੋ ਰਹੇ। ਵੀਰੇ ਅੰਦਰ ਕਿੰਨੇ ਟਾਈਮ ਤੱਕ ਰੱਖਣੇ ਆ?
ਦਸ ਤੋਂ ਬਾਰਾਂ ਮਿੰਟ।
ਅੱਛਾ, ਦਸ ਤੋਂ ਬਾਰਾਂ ਮਿੰਟ। ਹੌਲੀ ਹੌਲੀ ਸੇਕ ਲੱਗਦਾ ਰਹੂਗਾ ਹਨਾ।
ਹਾਂਜੀ।
ਲਓ ਜੀ, ਪਹਿਲਾਂ ਦੋ ਕਿਲੋ ਆਟੇ ਦਾ ਕੀਤਾ ਸੀ ਤੇ ਹੁਣ ਬਣ ਲੱਗੇ ਆ ਚਾਰ ਕਿਲੋ।
ਉਹ ਬਿਸਕੁਟ ਵੀ ਮੈਂ ਪਕਾ ਕੇ, ਮੇਰਾ ਇਰਾਦਾ ਵੀ ਮੈਂ ਪਕਾ ਕੇ ਵੇਖਾਂ ਕਿਵੇਂ ਪੱਕਦੇ ਆ।
ਕਿਵੇਂ ਵੀਰੇ? ਬੇਬੇ ਕਹਿੰਦੀ ਮੈਂ ਬਣਾ ਕੇ ਵੇਖਣੇ ਹੀ। ਬੇਬੇ ਤੂੰ ਉਲਟੇ ਪਲਟੇ ਬਣਾ ਦੇਣੇ ਆ
ਮਾੜੀ ਜਿਹੀ ਤੋੜ ਤੋੜ ਰੱਖਣੇ ਆ, ਤੋੜ ਤੋੜ ਰੱਖਣੇ ਆ ਤਾਂ ਗੇੜੀ 'ਚ ਗੇਰਨੇ, ਮਾੜੀ ਜਿਹੀ ਗੇਰਨੀ ਗੇੜੀ।
ਹੈ। ਇਹ ਬੇਬੇ ਉਹ ਕਹਿੰਦਾ ਜਿਹਦਾ ਕੰਮ ਉਸੇ ਨੂੰ ਹੀ ਸਾਜੇ, ਇਹ ਕੰਮ ਇਹੀ ਕਰ ਸਕਦੇ, ਆਪਾਂ ਨਹੀਂ ਕਰ।
ਸਹੀ ਗੱਲ, ਆਪਾਂ ਨਹੀਂ ਕਰਦਾ, ਆਪਣੇ ਵਾਲੇ ਇਹ ਨਹੀਂ ਕਰ ਸਕਦੇ।
ਆਪਣੇ ਵਾਲਾ ਕਿਹੜਾ?
ਤੇ ਖੇਤੀਬਾੜੀ ਸੌ ਕੰਮ ਹੁੰਦਾ ਆਪਣਾ।
ਲਓ ਜੀ, ਇੱਧਰ ਬਿਸਕੁਟ ਆਪਣੇ ਤਿਆਰ ਬਰ ਤਿਆਰ ਹੋ ਗਏ, ਬਾਹਰ ਆਈ ਜਾਂਦੇ ਜੇ ਗਰਮਾ ਗਰਮ। ਆਇਓ ਵੀ ਸੱਜਣੋ, ਜਿਹਨੇ ਜਿਹਨੇ ਖਾਣੇ ਜੇ।
ਕਿਵੇਂ ਭੈਣ ਜੀ?
ਮਿੱਠਾ ਸੋਡਾ ਵੀ ਪਾਉਂਦੇ ਵਿੱਚ।
ਅੱਜ ਆ ਚਾਬੀ ਕਾਹਦੀ ਆ? ਲੈ ਜਾਓ ਫਿਰ, ਤੁਸੀਂ ਪਹੁੰਚੋ ਘਰੇ।
ਸਵਿਫਟ ਦੀ ਆ।
ਚਲਾ ਲਓਗੇ ਤੁਸੀਂ?
ਹਾਂ, ਜਿੰਨੇ ਕੁ ਬਣੇ ਉਹਨਾਂ ਕੁ ਲੈ ਕੇ ਘਰੇ ਰੱਖਿਓ, ਨਹੀਂ ਭੱਜ ਕੇ ਫੇਰ ਲੈ ਜਾਊਂਗੀ।
ਲਓ ਵੀ ਸੱਜਣੋ, ਬਿਸਕੁਟ ਤਿਆਰ ਬਰ ਤਿਆਰ ਤੇ ਹੁਣ ਪਾਵਾਂਗੇ ਪੀਪੇ 'ਚ। ਲਓ ਜੀ, ਇੱਕ ਪੀਪਾ ਭਰ ਗਿਆ, ਇੱਕ ਆਹ ਰਹਿ ਗਈ ਤੇ ਇੱਕ ਰਹਿ ਗਈ ਉਹ।
ਹਾਂ ਹਾਂ,
ਚੱਕ ਦੋ ਕੰਮ ਨੂੰ ਕਰਾਂ ਦੇ ਵੀਰੇ। ਬੇਬੇ, ਕਿੰਨੇ ਪੀਪੇ ਭਰ ਕੇ ਲੈ ਕੇ ਜਾਣੇ ਆ?
ਜਿੰਨੇ ਲਿਆਂਦੇ ਪਏ ਇਹਨਾਂ ਕੋਲ ਪਏ, ਉਹ ਵੀ ਭਰ ਜਾਣੇ ਤੇ ਜਿਹੜੇ ਆਪਣ ਲਿਆਏ ਉਹ ਵੀ ਭਰ ਕੇ ਲੈ ਕੇ ਜਾਣੇ ਆ।
ਹਾਂ ਹਾਂ,
ਬਾਏ ਆਟਾ ਪਿਆ ਥੋੜਾ ਜਿਹਾ, ਕੱਢਾਂ ਬਿਸਕੁਟ ਮੈਂ?
ਕੱਢ ਲੈਂਗੇ ਤੇ ਇੱਧਰ ਨਹੀਂ ਨਿਕਲ ਦੇਂਗੇ।
ਇਹਨੂੰ ਕੱਢ ਕੇ ਵੇਖ ਨਹੀਂ ਤਾਂ ਇਹਨਾਂ ਮਾੜੇ ਜਿਹੇ ਕਰਨੇ ਨਹੀਂ ਵੇ।
ਕਿਵੇਂ ਕਿਵੇਂ ਖਾਵਾਂਗੇ ਬੇਬੇ ਹੁਣ?
ਚਾਹ ਚ ਪਿਓ ਪਿਓ ਕੇ, ਚਾਹ ਚ ਪਿਓ ਪਿਓ ਕੇ ਕੋਲੇ ਢੇਰ ਲਾ ਲਿਆ ਕਰਾਂਗੇ। ਰੱਬ ਪੱਖਾ ਨਹੀਂ।
ਲਓ ਜੀ, ਬਿਸਕੁਟ ਆਲਮੋਸਟ ਡਨ ਜੇ।
ਚਾਹ ਚ ਪਿਓ ਪਿਓ ਕੇ ਖਾਇਆ ਕਰਾਂਗੇ ਤੇ ਕੌਂਦਾ ਪਾਸੇ ਕੋਲੇ ਰੱਖ ਲਿਆ ਕਰਾਂਗੇ, ਨਾਲ ਵੇਖ ਲਿਆ ਕਰਾਂਗੇ ਕੋਈ ਆਉਂਦਾ ਤਾਂ ਨਹੀਂ।
ਅੱਛਾ, ਕਾਹਦਾ?
ਦੇ ਤੇਰੇ ਦੀ, ਦੇ ਤੇਰੇ ਦੀ, ਤੇ ਬਾਅਦ ਚ ਨੇਰੀ ਲਿਆ ਦੇਣੀ ਬਿਸਕੁਟਾਂ ਦੀ ਅਸੀਂ।
ਬਿਸਕੁਟਾਂ ਦੀ ਨੇਰੀ ਲਿਆ
ਤੇ ਖਾਣੇ ਸੌਖੇ ਆ ਬੜੇ ਆਏ।
ਤੇ ਖਾ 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 ਕੇ ਆ ਯਾਰ। ਕਈਆਂ ਨੂੰ ਮੈਨੂੰ ਬੜੀ ਆਦਤ ਆ ਜਿਵੇਂ ਗਤਾਵਾ ਜਿਹਾ ਬਣਾ ਕੇ ਨਾ, ਕਈ ਤੇ ਕਈ ਤੇ ਜਿਵੇਂ ਨਾਲ ਨਾਲ ਚਾਹ ਤੇ ਖਾਂਦੇ ਰਹੇ, ਡੁਬੋ ਕੇ ਖਾ ਲਿਆ।
ਨਹੀਂ ਨਹੀਂ, ਇਹ ਉਹ ਸੱਟ ਲੈਂਦਾ।
ਕਈਆਂ ਨੂੰ ਵਿਚਾਰਿਆਂ ਨੂੰ, ਮੇਰੇ ਵਰਗਿਆਂ ਨੂੰ ਹੁੰਦਾ ਕਿ ਸਾਰੇ ਇੱਕੋ ਦਮ ਚਾਹ ਸੱਟ ਕੇ ਬਾਅਦ ਚੋਂ ਫਿਰ ਚੌਂਚੇ ਨਾ ਖਾਣੇ।
ਉਹ ਜਿਵੇਂ ਮਈਆਂ ਨੂੰ ਗਤਾਵਾ ਪਾਈਦਾ ਐ ਕਰ ਲੈਂਦਾ ਹੁੰਦਾ,
ਉਹ ਏਦਾਂ ਨਹੀਂ ਕਹਿਣਾ ਬੇਬੇ ਮੈਨੂੰ। ਸੋ ਸੱਜਣੋ,
ਜਿਵੇਂ ਮਈਆਂ ਨੂੰ ਖੜ ਪਾਈ ਦੀ ਨਾ, ਐ ਪਾ ਲੈਂਦਾ ਏ ਆਪਦੇ ਬਿਸਕੁਟ।
ਏਦਾਂ ਨਹੀਂ।
ਹੁਣ ਇਹਨੇ ਕਿ ਭਿਉਂ ਭਿਉਂ ਕੇ ਕੱਲਾ ਕੱਲਾ ਕਰਕੇ ਖਾਇਆ ਕਰ।
ਸੋ ਸੱ ਸੋ ਸੱਜਣੋ, ਦੱਸਿਓ ਕਿਹਨੇ ਕਿਹਨੇ ਬਿਸਕੁਟ ਕਢਾ ਲਏ ਆ ਤੇ ਕਿਹਨੇ ਕਿਹਨੇ ਨਹੀਂ ਕਢਾਏ। ਜੇ ਜਿਹਨੇ ਨਹੀਂ ਕਢਾਏ ਦੱਸ ਦਿਓ, ਆਪਾਂ ਭੇਜ ਦਿੰਨੇ ਬੇਬੇ।
ਚਲ ਭੇਜ ਦੇ ਇੱਕ ਪੀਪਾ ਉਧਰ ਭੇਜ ਦੇ, ਇੱਕ ਪੀਪਾ ਉਧਰ ਕਰ ਦਾਂਗੇ, ਇੱਕ ਪੀਪਾ ਅਸੀਂ ਆਪਦੇ ਕੋਲੇ ਵਾਪਸ ਰੱਖ ਲਾਂਗੇ।
ਇੱਕ ਪੀਪਾ ਦੱਸ ਦਿਓ ਸੱਜਣੋ ਜੀ। ਹਾਂ, ਜਿਹਨੂੰ ਚਾਹੇ।
ਜੇ ਲੋੜ ਪਈ ਤਾਂ ਉਹ ਇੱਥੇ ਹੀ ਆ ਬਿਸਕੁਟ ਵਾਲੇ, ਹੋਰ ਕਢਾ ਲਾਂਗੇ।
ਹਾਂ, ਦੱਸ ਦਿਓ ਜਿਹਨੂੰ ਜਿਹਨੂੰ ਚਾਹੀਦੇ ਆ, ਠੀਕ ਆ।
ਫੋਨ ਕਰਿਆ ਜੇ ਸਾਨੂੰ।
ਆਪਾਂ ਪੀਪਾ ਭੇਜਣਾ, ਪੀ- ਪੀਪਾ ਭਾਵੇਂ ਖਾਲੀ ਭੇਜ ਦਈਏ ਆਪਾਂ।
ਪੀਪਾ ਬਿਲਕੁਲ ਭ- ਖਾਲੀ ਕਿਉਂ, ਭਰ ਕੇ ਘੱਲਾਂਗੇ ਤਾਂ ਆਪਣੇ ਘਰੇ ਸਾਰਾ ਕੁਝ ਸਾਰ ਭਰ ਕੇ ਪੀਪਾ ਘੱਲਾਂਗੇ ਬਿਸਕੁਟਾਂ ਦਾ।
ਠੀਕ ਹੈ, ਡਨ ਹੋ ਗਿਆ।
ਹਾਂ, ਡਨ, ਸਾਨੂੰ ਗੁੱਡ ਕਰ ਦਾਂਗੇ ਕੰਮ। ਹਾਂ, ਗੁੱਡ ਕਰ ਦਾਂਗੇ ਕੰਮ ਅਸੀਂ।
ਹਾਂ, ਠੀਕ ਆ, ਠੀਕ ਆ ਜੀ, ਧੰਨਵਾਦ। ਉਹ ਕਿਹਨੇ ਕਿਹਨੇ ਕਢਾ ਲਏ, ਕਿਹਨੇ ਕਿਹਨੇ ਨਹੀਂ ਕਢਾਏ, ਦੱਸਿਓ ਫਿਰ ਸਾਨੂੰ ਕਮੈਂਟ।
ਅਸੀਂ ਤਾਂ ਫਿਰ ਕਢਾਈ ਜਾਂਦੇ ਹਾਂ।
ਸਾਉਣ ਦਾ ਮਹੀਨਾ ਚੱਲ ਪਿਆ ਬੇਬੇ, ਬੜਾ ਹੁੰਦਾ ਕਿ
ਹਾਂ, ਇਹ ਬਿਸਕੁਟਾਂ ਦਾ ਮਹੀਨਾ ਸਾਰਾ।
ਮੈਂ ਇੱਕ ਚੀਜ਼ ਬੜੀ ਨੋਟ ਕੀਤੀ ਆ ਕਿ ਜਿਵੇਂ ਬਿਸਕੁਟ ਵਾਲੀ ਦੁਕਾਨ ਤੇ ਆਈਦਾ, ਜ਼ਿਆਦਾ ਬਜ਼ੁਰਗ ਹੁੰਦੇ ਨੇ, ਕਿਉਂਕਿ ਆਪਣੇ ਇੱਧਰ ਮਾਲਵੇ ਵਾਲੇ ਨਾ ਅਹ, ਜਿਹੜੇ ਵੀਰ ਹੁੰਦੇ ਆ, ਵੀਰ ਭੈਣਾਂ ਨੂੰ ਸੰਧਾਰਾ ਦੇਣ ਜਾਂ ਹਨਾ ਦੇਣ ਜਾਂਦੇ ਆ, ਤੇ ਜ਼ਿਆਦਾਤਰ ਉਹ ਕੁੜੀਆਂ ਦੇ ਮੰਮੀ ਡੈਡੀ ਨੂੰ ਹੁੰਦਾ ਕਿ ਛੇਤੀ ਛੇਤੀ ਜਾ ਕੇ ਬਿਸਕੁਟ ਕਢਾ ਲਏ।
ਹਾਂ ਹਾਂ, ਦੇ ਕੇ ਆਉਂਦੇ ਆ। ਨਹੀਂ ਜੇ ਕੁੜੀਆਂ ਨੂੰ ਬਿਸਕੁਟ ਦੇ ਆਓ ਭੱਜ ਕੇ, ਕਿਹੜਾ ਕਿੱਧਰ ਕਢਾਉਣੇ ਆ ਪੁੱਛਦੇ ਤੇ ਕਿੱਧਰ ਕਢਾਉਣੇ ਆ, ਆ ਗਏ ਆ ਬਿਸਕੁਟ ਕੱਢਣ ਵਾਲੇ ਤੇ ਕਢਾ ਲਿਆਓ ਭੱਜ ਕੇ।
ਹਾਂ ਹਾਂ, ਸੋ ਸੋ ਵੀਰ ਹੋਣੀ ਵੀ ਸਾਉਣ ਦੇ ਮਹੀਨੇ 'ਚ ਹੀ ਆਉਂਦੇ ਆ, ਤੇ ਸਾਉਣ ਦਾ ਮਹੀਨਾ ਚੱਲ ਰਿਹਾ ਤੁਹਾਨੂੰ ਪਤਾ, ਤੇ ਹੁਣ ਭੂਆ ਘਰੇ ਫਿਰ ਦੇਣ ਜਾਵਾਂਗੇ ਸੰਧਾਰਾ।
ਹਾਂ ਹਾਂ, ਦੇਣ ਜਾਵਾਂਗੇ। ਹਾਂ, ਕਢਾ ਲਏ ਅਸੀਂ ਹੁਣ।
ਮੇਰਾ ਵੀਰ ਸੰਧਾਰਾ ਲਿਆ ਕਿਵੇਂ ਹੋ?
ਹਾਂ, ਮੇਰਾ ਵੀਰ ਸੰਧਾਰਾ ਲਿਆ ਨੀ ਸਾਉਣ ਦੇ ਮਹੀਨੇ, ਮੇਰਾ ਵੀਰ ਸੰਧਾਰਾ ਲਿਆਇਆ ਨੀ ਸਾਉਣ ਦੇ ਮਹੀਨੇ।
ਹਾਂ, ਠੀਕ ਹੈ ਜੀ। ਕਿਵੇਂ?
ਪਹਿਲਾਂ ਤਾਂ ਐਂ ਕਰਕੇ ਹਿਲਾ ਲਿਆ ਕਰ ਪੱਤਿਆਂ ਜਿਹਾਂ ਨੂੰ, ਐਂ ਐਂ ਕਰਕੇ ਹਿਲਾ ਲਿਆ ਕਰ ਤੇ ਫਿਰ ਐਂ ਕਰਕੇ ਟੇਢੇ ਕਰਕੇ ਪਾ ਕੇ ਦੋਵੇਂ ਪਾਸੇ ਹੱਥ ਲਾ ਲਿਆ ਕਰ।
ਹਾਂ, ਕਿਵੇਂ ਲਾਇਆ ਕਰਾਂ? ਹਾਂ, ਇਹ ਕਹਿਣਾ ਹੀ ਸੌਖਾ ਭੈਣ ਜੀ, ਆਪ ਆਪ ਕਰਕੇ ਵੇਖਿਓ।
ਨਹੀਂ
ਲਓ ਜੀ, ਅੱਜ ਤੇ ਵੀਰੇ ਟਾਈਮ ਨਾਲ ਹੀ ਵਿਹਲਾ ਕਰ ਦੇਣ ਲੱਗੇ ਜੇ। ਸੋ ਜਿਨ੍ਹਾਂ ਨੇ ਵੀ ਸੱਜਣੋਂ ਬਿਸਕਟ ਕਢਾਉਣੇ ਆ, ਗੋਗੋਆਣੀ ਵੀਰ ਹੋਣੀ ਹੈਗੇ ਜੇ, ਆਓ ਇੱਥੋਂ ਟਾਈਮ ਲੈ ਕੇ ਜਾਓ ਤੇ ਕਢਾਓ।
ਕਢਾ ਕੇ ਜਾਓ ਬਹੁਤ ਕਰਦੇ
ਬਹੁਤ ਘੈਂਟ ਬਿਸਕੁਟ ਕੱਢਦੇ ਯਾਰ। ਕਈ ਬਿਸਕੁਟ ਹੁੰਦੇ ਨਾ ਮੋਟੇ ਜੇ ਬਾਹਲੇ, ਇਹ ਸਾਈਜ਼ ਵੀ ਬੜਾ ਵਧੀਆ ਹੁੰਦਾ ਹੈ।
ਇਹ ਤਾਂ ਬਹੁਤ ਸੋਹਣਾ ਆ।
ਵੀਰੇ ਨੰਬਰ ਬੋਲਿਆ ਜੀ ਆਪਦਾ, ਇੱਧਰ ਨੂੰ ਵੇਖ ਕੇ।
ਅਠਾਨਵੇਂ ਪੰਜ ਇਕਵੰਜਾ ਜੀ, ਅਠਾਨਵੇਂ ਪੰਜ ਇਕਵੰਜਾ ਪਝੱਤਰ ਇੱਕ ਸੌ ਸੋਲਾਂ ਜੀ।
ਅਠਾਨਵੇਂ ਪੰਜ ਇਕਵੰਜਾ ਪਝੱਤਰ ਇੱਕ ਸੌ ਸੋਲਾਂ ਲਾ ਲਿਓ, ਕਰ ਲਿਓ ਕੰਟੈਕਟ ਜਿਹਨੇ ਜਿਹਨੇ ਕਢਾਉਣੇ ਆ ਵਧੀਆ।
ਹਾਂਜੀ ਹਾਂਜੀ।
ਆ ਜਾਓ ਕਢਾ ਲਓ, ਪੱਟ ਚੱਲੀ ਜਾਂਦਾ, ਅਸੀਂ ਤਾਂ ਕਢਾਈ ਜਾਂਦੇ।
ਹਾਂ
ਹੁਣ ਇਹਨਾਂ ਨੂੰ ਵਾਰੀ ਦੇ ਜੋ ਆਣ ਕੇ, ਡੀਕਿਆ ਜੋ ਨਾ ਕਿਸੇ ਨੂੰ, ਤੁਸੀਂ ਆਪ ਦਾ ਕੰਮ ਆਪ ਹੀ ਕਰਿਆ ਜੋ ਆਣ ਕੇ।
ਠੀਕ ਹੈ ਜੀ। ਹਾਂ
ਹਾਂ, ਕਿਸੇ ਦੇ ਨਾ ਰਿਹਾ ਜੋ। ਹੁਣ ਵੀਰ ਆਏ ਸਾਉਣ ਦੇ ਮਹੀਨੇ ਚ ਰਹਿਣਾ ਉਹਨਾਂ ਨੇ, ਉਹਨਾਂ ਚੜ੍ਹਦੀ ਭਾਦੋਂ ਚਲੇ ਜਾਣਾ, ਚਲੇ ਜਾਂਦੇ ਨਾ ਭਾਦੋਂ ਚ।
ਹਾਂ, ਅੱਛਾ ਭਾਦੋ ਜੀ ਚੱਲ ਜਾ, ਅਗਲਾ ਮਹੀਨਾ ਭਾਦੋ ਜਾ।
ਹਾਂ, ਟੈਸਟ ਕਰਕੇ ਵੇ ਨਹੀਂ ਸੋਹਣੇ ਵਾਲੇ ਬਸ।
ਕਰੋ ਟੇਸਟ ਕਰੋ, ਦੱਸੋ ਜੀ।
ਹਾਂ, ਹੌਲੀ ਹੌਲੀ ਕਹੋਗੇ, ਜ਼ਰੂਰੀ ਨਹੀਂ।
ਹੁਣ ਹੌਲੇ ਪਹਿਲਾਂ ਖਾਓ ਫਿਰ ਦੱਸੋ।
ਬਹੁਤ ਟੇਸਟੀ ਆ।
ਖਾ ਤੇ ਲਓ ਪਹਿਲਾਂ।
ਖਾ ਲਿਆ ਮਾੜਾ ਜਿਹਾ ਖਾਧਾ ਸੀ ਐਵੇਂ ਥੋੜਾ ਜਿਹਾ।
ਵੈਰੀ ਗੁੱਡ, ਬਹੁਤ ਘੈਂਟ ਬਣੇ।
ਬਹੁਤ tasty biscuit ਪਕਾਉਂਦੇ ਆ।
Thank you, thank you ਜੀ। ਲਓ ਵੀ ਸੱਜਣੋ, ਪੀਪੇ ਜਿਹੜੇ ਟੀਸੀ ਤੱਕ ਭਰ ਦਿੱਤੇ ਗਏ ਆ। ਆ ਹੀ ਰਹਿ ਗਏ ਨਾ ਵੀਰੇ, ਤਿੰਨ ਪੀਪੇ ਹੋ ਗਏ ਟੋਟਲ। ਛੇ ਕਿਲੋ ਕਢਾਏ ਜੀ। ਇੱਕ ਪੀਪਾ ਆ ਰਿਹਾ, ਇੱਕ ਇਹ ਰਿਹਾ ਤੇ ਇੱਕ ਰਿਹਾ ਜੇ ਬੇਬੇ।
ਹਾਂ ਪੁੱਤ,
ਆ ਭੂਆ ਘਰੇ ਕਿੱਦਾਂ ਦੇ ਕੇ ਆਉਣੇ ਆ?
ਅੱਜ ਹੀ ਦੇ ਆਵਾਂਗੇ, ਹੁਣ ਟਾਈਮ ਹੈਗਾ।
ਆ ਹੈਪੀ ਹੈਪੀ।
ਹੋਰ ਅੱਜ ਦੇ ਆਵਾਂਗੇ।
ਲਓ ਵੀ ਸੱਜਣੋ, ਤਿੰਨ ਡੱਬੇ ਹੋ ਗਏ ਟੋਟਲ। ਇੱਕ ਕਿਲੋ ਇੱਕ ਡੱਬਾ, ਦੋ ਡੱਬਾ ਤੇ ਤਿੰਨ ਡੱਬਾ। ਸਵਾ ਆਟਾ ਵਧਿਆ ਜੀ ਆਪਣਾ। ਚੱਲੀਏ ਭੈਣ ਜੀ,
ਚੱਲ ਗਏ ਬਿਸਕੁਟ ਕਢਾ ਲਿਆ ਹੁਣ, ਹੁਣ ਇੱਥੇ ਕੀ ਕਰਨਾ? ਉਹ ਚੱਲ ਗਏ।
ਚਲੋ।
ਮੈਂ ਬਿਸਕੁਟਾਂ ਦੀ ਰਾਖੀ ਬੈਠੀ ਰਵਾਂਗੀ, ਆ ਜਾ।
ਹੈ
ਮੈਂ ਬਿਸਕੁਟਾਂ ਦੀ ਰਾਖੀ ਬੈਠੀ ਰਵਾਂਗੀ, ਆ ਜਾ।
ਆ ਜਾਓ, ਆ ਜਾਓ ਭੈਣ ਜੀ। ਬੇਬੇ ਨਹੀਂ ਨਹੀਂ, ਆ ਜਾਓ, ਨਹੀਂ ਲੈ ਕੇ ਜਾਂਦਾ।
ਨਹੀਂ ਰਾਖੀ ਰੱਖਣੀ, ਕੋਈ ਕੱਢ ਕੇ ਨਾ ਲੈ ਜਾਏ।
ਆਪਾਂ ਲੋਕ ਲਾ ਆਪਾਂ ਘਰੇ ਪਹੁੰਚੇ ਤੇ ਇੱਧਰ ਸਬਜ਼ੀਆਂ ਬਣੀ ਜਾਂਦੀਆਂ। ਲਓ ਜੀ, ਕਾਫੀ ਸਾ
ਮੈਂ ਕਿਹਾ ਤੁਸੀਂ ਥੱਕ ਕੇ ਆਉਂਗੇ ਤੇ ਕੰਮ ਕਿੰਨੇ ਕੀਤੇ ਆ। ਕੱਦੂ ਤੋਰੀਆਂ ਦੁੱਧ ਪਾ ਕੇ
ਲਓ ਜੀ, ਤੋਰੀਆਂ, ਕੱਦੂ ਐਂਡ ਤੋਰੀ, ਜੋ ਕਿ ਮੈਂ
ਦੋ ਤੋਰੀਆਂ ਲੱਥੀਆਂ ਸੀ ਆਪਣੇ ਘਰੋਂ, ਇੱਕ ਕੱਦੂ ਲੱਥਾ ਸੀਗਾ।
ਜੋ ਕਿ ਮੈਨੂੰ ਪਸੰਦ ਨਹੀਂ ਆ। ਠੀਕ ਠੀਕ ਠੀਕ, ਮੈਨੂੰ ਆਲੂ ਹੋਣ, ਆਲੂ ਆਣਾ ਜੋ ਮਰਜ਼ੀ ਹੋਵੇ।
ਤੈਨੂੰ ਤਾਂ ਕੋਈ ਵੀ ਨਹੀਂ ਪਸੰਦ।
ਤੇ ਨਾ ਆਵੇ ਆਪ ਚੱਲਣਾ।
ਭੂਆ ਤਾਂ ਰੁੱਸੀ ਹੋਈ ਹੈ ਕਹਿੰਦੇ ਹਨਾ।
ਚਲ ਕੋਈ ਨਹੀਂ, ਆਪੇ ਮੰਨ ਭੈਣੇ ਪੁੱਛੀ ਨਾ ਹਰਮਨ।
ਆ ਨਾਲੇ ਵਧਾਈਆਂ ਤੁਹਾਨੂੰ।
ਵਧਾਈਆਂ।